ਆਹ ਦੇਖੋ ਜੀ, ਸਰੇਆਮ ਆਹ ਬੰਦਾ ਚੱਕ ਕੇ ਲੈ ਕੇ ਆਇਆ। ਆਹ ਦੇਖੋ ਸਾਡੇ ਬੰਦੇ ਦੀ ਹਾਲਤ, ਠੀਕ ਹੈ ਨਾ? ਆਹ ਮੁਲਾਜ਼ਮ ਆਏ ਹੋਏ ਨੇ ਸਾਰੇ, ਠੀਕ ਹੈ ਨਾ? ਇਹ ਬੰਦਾ ਰਿਵਾਲਵਰ ਚੱਕੀ ਫਿਰਦਾ 2 ਨੰਬਰ ਦਾ। ਇਹਨੇ ਮਲੰਗ ਬੁਲਾਏ ਹੋਏ ਤੇ ਬਿਨਾਂ ਮਲੰਗ, ਸਾਰੇ ਮਲੰਗ ਬੁਲਾਏ ਤੇ ਨਾ ਫੋਨ ਕਰਕੇ ਬੁਲਾਈ, ਫੋਨ ਕਰ।
ਪੰਜਾਬ 'ਚ ਲਗਾਤਾਰ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲਦੀ ਹੈ। ਘਰ 'ਚ ਵੜ ਕੇ ਕਿਸੇ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਸ਼ਰੇਆਮ ਗੋਲੀਆਂ ਚੱਲ ਜਾਂਦੀਆਂ ਨੇ। ਤੇ ਇਸ ਤਰ੍ਹਾਂ ਦੇ ਹੀ ਇੱਕ ਹੋਰ ਘਟਨਾ ਹੁਣ ਸੰਗਰੂਰ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਦਿਨ ਦਿਹਾੜੇ ਫੇਰ ਤੋਂ ਕੁਝ ਬਦਮਾਸ਼ਾਂ ਵੱਲੋਂ ਗੁੰਡਾਗਰਦੀ ਦਿਖਾਈ ਗਈ ਹੈ। ਪਰ ਇਹ ਗੁੰਡਾਗਰਦੀ ਕਿਉਂ ਦਿਖਾਈ ਗਈ ਹੈ, ਜਦੋਂ ਇਹਦੀ ਵਜ੍ਹਾ ਤੁਹਾਨੂੰ ਪਤਾ ਲੱਗੂਗੀ ਤੁਸੀਂ ਵੀ ਹੈਰਾਨ ਹੋਵੋਗੇ। ਮਾਮਲੇ 'ਚ ਇੱਕ ਗਲੀ ਦੀ ਜ਼ਮੀਨ ਪਿੱਛੇ, ਯਾਨੀ ਕਿ ਇੱਕ ਪ੍ਰਾਪਰਟੀ ਪਿੱਛੇ ਸ਼ਰੇਆਮ ਇੱਕ ਬੰਦੇ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ, ਉਹ ਵੀ ਉਸਦੇ ਘਰ 'ਚ ਵੜ ਕੇ। ਪੂਰੇ ਇੱਕ ਫਿਲਮੀ ਅੰਦਾਜ਼ ਦੇ ਨਾਲ ਸੰਗਰੂਰ ਤੋਂ ਇੱਕ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਚਾਰ ਲੋਕਾਂ ਵੱਲੋਂ ਸ਼ਰੇਆਮ ਘਰ 'ਚ ਵੜ ਕੇ ਇੱਕ ਬੰਦੇ ਦਾ ਕਿਡਨੈਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕੀਤਾ ਜਾਂਦਾ ਹੈ ਉਸ ਦੇ ਨਾਲ ਵੱਡਾ ਕਾਂਡ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਕ੍ਰਾਈਮ ਚੈਟ ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਸੰਗਰੂਰ ਦੇ ਗਿੱਦੜਬਾਹਾ ਦੇ ਪਿੰਡ ਉਭਿਆ ਤੋਂ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਹੋਈ ਹੈ। ਚਾਰ ਲੋਕ ਇੱਕ ਘਰ 'ਚ ਜਾਂਦੇ ਨੇ, ਉੱਥੇ ਸ਼ਰੇਆਮ ਇੱਕ ਬੰਦਾ ਹੁੰਦਾ ਜੋ ਕਿ ਬਲਵੀਰ ਰਾਮ ਦਾ ਸ਼ਖਸ ਹੈ, ਉਸ ਸ਼ਖਸ ਦੇ ਨਾਲ ਕੁੱਟਮਾਰ ਕਰਦੇ ਨੇ ਤੇ ਉਸ ਨੂੰ ਜ਼ਬਰਦਸਤੀ ਆਪਣੀ ਗੱਡੀ 'ਚ ਪਾ ਕੇ ਆਪਣੇ ਨਾਲ ਲੈ ਜਾਂਦੇ ਨੇ। ਇਹ CCTV ਜੋ ਤੁਸੀਂ ਵੇਖ ਰਹੇ ਹੋ, ਇਹ ਉਹੀ CCTV ਹੈ ਜਿਸ 'ਚ ਤੁਸੀਂ ਵੇਖ ਸਕਦੇ ਹੋ ਕਰੇਟਾ ਗੱਡੀ 'ਚ ਕੁਝ ਲੋਕ ਆਉਂਦੇ ਨੇ, ਇਸ ਦੇ ਨਾਲ ਹੀ ਕੁਝ ਬਾਈਕ ਤੇ ਵੀ ਸਵਾਰ ਹੁੰਦੇ ਨੇ। ਇਹ ਬਿਲਕੁਲ ਫਿਲਮੀ ਅੰਦਾਜ਼, ਜਿਵੇਂ ਕੋਈ ਫਿਲਮ ਦਾ ਸੀਨ ਹੋਵੇ ਇੰਜ ਜਾਪਦਾ ਹੈ। ਫਿਲਮ ਦੇ ਸੀਨ ਵਾਂਗਰ ਇਹ ਸਾਰੇ ਨੌਜਵਾਨ ਗੱਡੀ 'ਚ ਤੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਬਲਵੀਰ ਰਾਮ ਦੇ ਜੋ ਹੈ ਘਰ ਦੇ ਬਾਹਰ ਗੱਡੀ ਲਗਾਉਂਦੇ ਨੇ, ਬਾਈਕ ਲਗਾਉਂਦੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਤੇ ਉਸ ਤੋਂ ਬਾਅਦ ਬਲਵੀਰ ਰਾਮ ਦੇ ਘਰ ਜਾ ਕੇ ਸ਼ਰੇਆਮ ਉਸ ਦੇ ਨਾਲ ਜੋ ਹੈਗਾ ਕੁੱਟਮਾਰ ਕਰਦੇ ਨੇ ਤੇ ਉਸ ਤੋਂ ਬਾਅਦ ਕੁੱਟਮਾਰ ਕਰਕੇ ਉਸ ਨੂੰ ਜ਼ਬਰਦਸਤੀ ਕਿਡਨੈਪ ਕਰਕੇ ਆਪਣੇ ਨਾਲ ਗੱਡੀ 'ਚ ਬਿਠਾ ਕੇ ਲੈ ਜਾਂਦੇ ਨੇ ਆਪਣੇ ਨਾਲ ਘਰ। ਤੇ ਉਸ ਤੋਂ ਬਾਅਦ ਜਦੋਂ ਬਲਵੀਰ ਰਾਮ ਦਾ ਭਤੀਜਾ ਹੁੰਦਾ ਹੈ, ਉਹ ਪੂਰਾ ਜੋ ਘਟਨਾ ਉਸ ਨੂੰ ਪਤਾ ਲੱਗਦਾ ਹੈ ਕਿ ਜੋ ਕੁਝ ਵਾਪਰਿਆ, ਤੇ ਉਸ ਤੋਂ ਬਾਅਦ ਉਹ ਪੁਲਿਸ ਨੂੰ ਫੋਨ ਕਰਕੇ ਸੂਚਿਤ ਕਰਦਾ ਤੇ ਪੁਲਿਸ ਦੀ ਮਦਦ ਦੇ ਨਾਲ ਉਸ ਥਾਂ ਤੇ ਪਹੁੰਚਦਾ ਹੈ ਜਿੱਥੇ ਬਲਵੀਰ ਰਾਮ ਨੂੰ ਕਿਡਨੈਪ ਕਰਕੇ ਸਾਰੇ ਲੋਕ ਲੈ ਕੇ ਗਏ ਸੀ। ਤੇ ਉਸ ਤੋਂ ਬਾਅਦ ਉੱਥੇ ਦੀ ਇਹ CCTV ਹੁਣ ਜੋ ਤੁਸੀਂ ਵੇਖ ਰਹੇ ਹੋ, ਉੱਥੇ ਦੀ CCTV ਹੈ ਜਦੋਂ ਬਲਵੀਰ ਰਾਮ ਨੂੰ ਲੈ ਕੇ ਗਏ, ਤੇ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਬਲਵੀਰ ਰਾਮ ਦਾ ਜੋ ਹੈਗਾ ਜਿਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਉਹ ਜ਼ਮੀਨ ਤੇ ਬੈਠਿਆ ਹੋਇਆ। ਤੇ ਸਾਫ਼ ਤੌਰ ਤੇ ਇਹ ਜੋ ਬਲਵੀਰ ਰਾਮ ਦਾ ਭਤੀਜਾ, ਉਹ ਵੱਡੇ ਇਲਜ਼ਾਮ ਇਸ ਸ਼ਖਸ ਤੇ ਜੋ ਤਸਵੀਰ 'ਚ ਦੇਖ ਸਕਦੇ ਹੋ, ਇਹ ਉਹੀ ਸ਼ਖਸ ਹੈ ਜਿਸ ਨੇ ਬਲਵੀਰ ਰਾਮ ਨੂੰ ਕਿਡਨੈਪ ਕੀਤਾ, ਕੁੱਟਮਾਰ ਕੀਤੀ ਤੇ ਸ਼ਰੇਆਮ ਕੁੱਟਮਾਰ ਕਰਨ ਤੋਂ ਬਾਅਦ ਕਿਡਨੈਪ ਕਰਕੇ ਆਪਣੇ ਘਰ ਲਿਆਇਆ। ਤੇ ਉਸ ਤੋਂ ਬਾਅਦ ਇਹ ਵੀਡੀਓ ਜਦੋਂ ਸਾਹਮਣੇ ਆਈ ਤੇ ਵਾਇਰਲ ਹੋ ਗਈ ਤੇ ਹੁਣ ਵੱਡੇ ਇਲਜ਼ਾਮ ਬਲਵੀਰ ਰਾਮ ਵੱਲੋਂ ਤੇ ਉਸਦੇ ਪਰਿਵਾਰ ਵੱਲੋਂ ਜੋ ਹੈਗੀ ਇਸ ਸ਼ਖਸ ਤੇ ਤੇ ਇਸ ਦੇ ਨਾਲ ਜੋ ਹੋਰ ਦੋ ਚਾਰ ਨੌਜਵਾਨ ਸ਼ਾਮਲ ਸੀਗੇ ਉਹਨਾਂ ਤੇ ਲਗਾਏ ਗਏ ਨੇ। ਤੇ ਸਾਫ਼ ਤੌਰ ਤੇ ਇੱਕ ਹੀ ਗੱਲ ਆਖੀ ਗਈ ਕਿ ਸਿਰਫ ਇੱਕ ਗਲੀ 'ਚ ਜੋ ਸੀਗਾ ਇੱਕ ਪ੍ਰਾਪਰਟੀ ਹੈਗੀ, ਜ਼ਮੀਨ ਹੈ, ਜਿਸ ਨੂੰ ਲੈ ਕੇ ਇਹ ਪੂਰਾ ਵਿਵਾਦ ਛਿੜਿਆ ਤੇ ਇੰਨੇ ਕੁ ਵਿਵਾਦ ਨੂੰ ਲੈ ਕੇ ਸ਼ਰੇਆਮ ਇਹ ਨੌਜਵਾਨਾਂ ਨੇ ਘਰ 'ਚ ਵੜ ਕੇ ਆਪਣੀ ਗੁੰਡਾਗਰਦੀ ਦਿਖਾਈ, ਫਿਲਮੀ ਅੰਦਾਜ਼ ਦੇ ਨਾਲ ਗੱਡੀਆਂ ਲੈ ਕੇ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਬਲਵੀਰ ਰਾਮ ਦੇ ਘਰ ਗਏ ਤੇ ਉਸ ਤੋਂ ਬਾਅਦ ਉਸ ਨੂੰ ਸ਼ਰੇਆਮ ਕੁੱਟਮਾਰ ਕਰਕੇ ਘਰੋਂ ਲੈ ਗਏ। ਤੇ ਇਸ ਦੇ ਨਾਲ ਹੀ ਵੱਡੀ ਜਾਣਕਾਰੀ ਇਹ ਵੀ ਸਾਹਮਣੇ ਆਈ ਕਿ ਬਲਵੀਰ ਰਾਮ ਦੇ ਨਾਲ ਕੁੱਟਮਾਰ ਤਾਂ ਕੀਤੀ ਹੀ, ਲੇਕਿਨ ਉਸ ਤੋਂ ਨਾਲ ਹੀ ਉਸ ਦੇ ਘਰੋਂ ਜੋ ਸੀਗਾ 3 ਤੋਲੇ ਸੋਨਾ ਵੀ ਇਹ ਨੌਜਵਾਨ ਲੈ ਗਏ ਤੇ ਇਸ ਦੇ ਨਾਲ ਹੀ 2 ਲੱਖ ਵੀ ਜੋ ਸੀਗਾ ਬਲਵੀਰ ਰਾਮ ਦੇ ਘਰ ਜੋ ਸੀਗਾ ਕੈਸ਼ ਨਕਦ ਪਿਆ ਹੋਇਆ ਸੀ, ਉਸ ਨੂੰ ਵੀ ਇਹ ਨੌਜਵਾਨ ਲੈ ਗਏ। ਤੇ ਉਸ ਤੋਂ ਨਾਲ ਹੀ ਪੂਰੇ ਰਸਤੇ 'ਚ ਬਲਵੀਰ ਰਾਮ ਦੇ ਨਾਲ ਇਹ ਕੁੱਟਮਾਰ ਕਰਦੇ ਰਹੇ ਤੇ ਕੁੱਟਮਾਰ ਕਰਨ ਤੋਂ ਬਾਅਦ ਇੰਨਾ ਹੀ ਨਹੀਂ, ਮਤਲਬ ਉਹਨਾਂ ਉਸ ਚੀਜ਼ ਤੋਂ ਵੀ ਇਹਨਾਂ ਨੂੰ ਦਿਲ ਨਹੀਂ ਭਰਿਆ। ਉਸ ਦੀ ਘਰ ਤੋਂ ਸੋਨਾ ਵੀ ਚੋਰੀ ਕੀਤਾ ਹੈ ਨੌਜਵਾਨਾਂ ਨੇ ਤੇ ਉਸ ਤੋਂ ਬਾਅਦ ਜੋ 2 ਲੱਖ ਰੁਪਏ ਪਏ ਸੀ ਉਹ ਵੀ ਲੈ ਕੇ ਗਏ ਤੇ ਇਸ ਦੇ ਨਾਲ ਹੀ 20 ਲੱਖ ਦੀ ਫਿਰੌਤੀ ਵੀ ਇਹਨਾਂ ਨੇ ਬਲਵੀਰ ਰਾਮ ਤੋਂ ਮੰਗੀ ਹੈ। ਤੇ ਸਾਫ਼ ਤੌਰ ਤੇ ਗੁੰਡਾਗਰਦੀ ਜਿਹੜੀ ਹੈਗੀ ਸੰਗਰੂਰ ਤੋਂ ਦੇਖਣ ਨੂੰ ਮਿਲੀ ਹੈ, ਜੋ ਪੰਜਾਬ 'ਚ ਜਿੱਥੇ ਆਏ ਦਿਨ ਕਿਤੇ ਨਾ ਕਿਤੇ ਲੁੱਟ-ਖੋਹ ਹੋ ਰਹੀ ਹੈ, ਕਿਤੇ ਵੀ ਕਿਸੇ ਦੇ ਘਰ ਜਾ ਕੇ ਗੋਲੀ ਚੱਲ ਜਾਂਦੀ ਹੈ, ਮਤਲਬ ਬਿਨਾਂ ਖੌਫ ਤੋਂ, ਬਿਨਾਂ ਕਿਸੇ ਡਰ ਤੋਂ ਆਏ ਦਿਨ ਐਸਾ ਦੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਪੰਜਾਬ 'ਚ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਨੇ। ਤੇ ਇਸ ਵਿਚਕਾਰ ਹੁਣ ਫਿਰ ਤੋਂ ਸੰਗਰੂਰ ਤੋਂ ਇਸ ਗੁੰਡਾਗਰਦੀ ਦੀ ਇੱਕ ਵਾਰਦਾਤ ਫਿਰ ਤੋਂ ਸਾਹਮਣੇ ਨਿਕਲ ਕੇ ਆਈ ਹੈ। ਬਲਵੀਰ ਰਾਮ ਤੇ ਪੁਲਿਸ ਤੋਂ ਹੀ ਸੁਣੇ ਪੂਰੀ ਘਟਨਾ ਕਿਵੇਂ ਵਾਪਰੀ।
ਮੇਰਾ ਨਾਮ ਬਲਬੀਰ ਰਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਉੱਭਿਆ ਦੇ ਜੀ।
ਕੀ ਗੱਲਬਾਤ ਹੋਈ ਆ, ਕੀ ਘਟਨਾ ਵਾਪਰੀ?
ਇਹ ਜੀ ਮੇਰੇ ਘਰ ਪਹਿਲਾਂ ਤਾਂ ਸਰਪੰਚ ਆਇਆ ਤੇ ਦੂਸਰੇ ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਮੁੜ ਗਏ। ਉਦੋਂ 10-15 ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਵੇ ਗੱਲ ਨਹੀਂ ਕਰੀ, ਮਾਂ ਕਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ। ਤੇ ਨਾਲ ਸੀਗਾ ਉਹ ਆਪਣਾ ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਜਿਹੜਾ ਕੁਛ ਇਹਦੇ ਕੋਲੇ ਪਿਆ ਕਹਿੰਦਾ ਉਹ ਚੱਕ ਲਿਆਓ, ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ, ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ। ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸੁੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾ ਰੌਲੀ ਪੈਂਦੀ ਆ, ਮੇਰੇ ਕੋਲ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਨਾਮ, ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ।
ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਰਾੜ ਮਾਰੇ ਘਰੇ ਆ ਕੇ ਫਿਰ
ਮਾਰੇ ਕੀ ਗੱਲਬਾਤ?
ਬਾਤ ਬਸ ਆਹੀ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ ਬੀਹੀ ਪਿੱਛੇ ਜੀ। ਬੀਹੀ ਦਾ ਸਾਡਾ ਕੇਸ ਚੱਲਦਾ ਹੈਗਾ। ਜੋ ਵੀ ਸਾਡਾ ਫੈਸਲਾ ਉਹ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚੋਂ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ 20 ਲੱਖ ਰੁਪਈਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ।
ਉਹਨਾਂ ਹਥਿਆਰ ਵੀ ਦਿੱਤੇ?
ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ।
ਮੇਰਾ ਨਾਮ ਮਨਪ੍ਰੀਤ ਸ਼ਰਮਾ ਜੀ।
ਮਨਪ੍ਰੀਤ, ਕਿਹੜਾ ਪਿੰਡ ਆ?
ਮੇਰਾ ਪਿੰਡ ਡੋਬੇ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ ਸਰ, ਮੈਂ ਜਦੋਂ ਇਹ ਗੱਲਬਾਤ ਵਾਪਰੀ ਹੈ ਜੀ, ਉਸ ਟਾਈਮ ਮੈਂ ਦਿੜਬੇ ਸੀਗਾ ਜੀ ਅਤੇ ਮੈਂ ਆਪਣਾ ਸਮਾਨ ਸਮੂਨ ਲੈਣ ਗਿਆ ਹੋਇਆ ਸੀ। ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਅਤੇ ਮੇਰੇ ਚਾਚਾ ਜੀ ਨੇ ਜੀ ਬਲਵੀਰ ਰਾਮ, ਠੀਕ ਹੈ ਜੀ, ਅਤੇ ਉਹਨਾਂ ਨੂੰ ਕੁੱਟਮਾਰ ਕੀਤੀ ਅਮਰੀਕ ਸਿੰਘ, ਜਸਵੰਤ ਰਾਏ, ਗੁਰਪ੍ਰੀਤ ਸ਼ਰਮਾ ਅਤੇ ਜਸਵੰਤ ਰਾਏ ਦਾ ਮੁੰਡਾ ਰਵੀ ਸ਼ਰਮਾ ਜੀ, ਅਤੇ ਉਹਨਾਂ ਨਾਲ ਪੰਜ ਸੱਤ ਬੰਦੇ ਅਣਪਛਾਤੇ ਸੀਗੇ। ਕਰੇਟਾ ਗੱਡੀ 'ਚ ਆਏ ਜੀ, ਤਿੰਨ ਮੋਟਰਸਾਈਕਲ ਸੀਗੇ। ਉਹਨਾਂ ਨੇ ਕੁੱਟਿਆ ਜੀ, ਸਾਡੇ ਘਰ ਦੇ ਮੂਹਰੇ ਕੁੱਟਿਆ, ਵੀਡੀਓ ਬਣੀ ਹੋਈ ਹੈ ਅਤੇ ਲਿਜਾ ਗੱਡੀ 'ਚ ਸਿੱਟਦਿਆਂ ਦੀ ਵੀ ਆਈ ਹੈ। ਚੱਕ ਕੇ ਕੁੱਟ-ਕੁੱਟ ਕੇ ਉਹਨਾਂ ਨੇ ਗੱਡੀ 'ਚ ਪਾਇਆ। ਫਿਰ ਉਹ ਕਹਿੰਦੇ ਕੌਰੀ ਲੈ ਕੇ ਗਏ ਨੇ। ਉਦੋਂ ਬਾਅਦ ਦੇ ਵਿੱਚ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ। ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ, ਲੱਤਾਂ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ। ਅਤੇ ਨਾਲ ਦੀ ਨਾਲ ਦੋ ਪੁਲਿਸ ਮੁਲਾਜ਼ਮ ਅਸੀਂ ਚੌਂਕੀ ਦੇ ਵਿੱਚ ਰਪਟ ਲਿਖਾ ਕੇ ਆਏ ਹਾਂ। ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਮਦਦ ਕੀਤੀ ਹੈ, ਉਹਨਾਂ ਨੇ ਸਾਡਾ ਬੰਦਾ ਉੱਥੋਂ ਕਢਵਾਇਆ ਜੀ। ਸਾਡੇ ਕੋਲ ਇਹ ਚੀਜ਼ ਦੀ ਵੀਡੀਓ ਵੀ ਹੈਗੀ ਹੈ ਜੀ। ਅਤੇ ਉਹਨਾਂ ਕੋਲ ਅਸਲਾ ਜੀ 2 ਨੰਬਰ ਦਾ ਜੀ, ਅਤੇ ਉਹ ਬਲੈਕ ਦਾ ਕੰਮ ਕਰਦਾ ਜੀ। ਬਸ ਸਾਰਾ ਕੁਛ।
ਕੀ ਨਾਲ ਲੈ ਕੇ ਗਏ?
ਬਸ ਸਰ ਧੱਕੇਸ਼ਾਹੀ ਹੈ ਜੀ, ਗਰੀਬ ਬੰਦਾ ਹੈ ਜੀ ਉਹ, ਬਿਨਾਂ ਗੱਲ ਤੋਂ ਨਜਾਇਜ਼ ਦਾ ਧੱਕਾ ਕਰ ਰਹੇ ਨੇ ਜੀ। ਗਲੀ 'ਚ ਕਬਜ਼ਾ ਕਰੀ ਬੈਠੇ ਨੇ ਜੀ, ਸਾਡੀ ਸਾਂਝੀ ਗਲੀ ਹੈ ਜੀ ਉਹ। ਅਸੀਂ ਉਹ ਵੀ ਕੇਸ ਜਿੱਤੇ ਹੋਏ ਹਾਂ।
ਫਰੌਤੀ ਦੀ ਗੱਲ ਵੀ ਆ?
ਫਰੌਤੀ ਦੀ ਵੀ ਗੱਲ ਹੋਈ ਆ ਸਰ। ਉਹਨਾਂ ਨੇ ਜਦੋਂ ਅੰਦਰ ਗੱਡੀ ਦੇ ਵਿੱਚ ਕਿਡਨੈਪ ਕੀਤਾ, ਉਹ ਤੋਂ 20 ਲੱਖ ਰੁਪਈਆ ਮੰਗਿਆ ਜੀ, ਅਤੇ ਸਾਡੇ ਘਰੇ ਲੱਖ ਰੁਪਈਆ ਵਾਂਗੂ ਕੈਸ਼ ਪਿਆ ਸੀਗਾ ਜੀ। ਮੇਰੇ ਚਾਚਾ ਜੀ ਦੇ ਘਰੇ 3 ਤੋਲੇ ਸੋਨਾ ਪਿਆ ਸੀਗਾ ਜੀ, ਜਿਹੜਾ ਉਹ ਸਾਰੇ ਬੰਦੇ ਚੱਕ ਕੇ ਲੈ ਕੇ ਗਏ ਨੇ। ਸਾਡਾ ਘਰ ਦੇਖ ਸਕਦੇ ਹੋ ਜੀ, ਤੁਹਾਨੂੰ ਵੀਡੀਓ ਭੇਜ ਦਾਂਗੇ। ਸਾਰਾ ਕੁਛ ਉਦਲਾ ਫੁਦਲਾ ਉਵੇਂ ਹੀ ਹੋਇਆ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਜੋ ਕੁਝ ਸਾਡੇ ਘਰੋਂ ਹੋਇਆ ਜੀ, ਸਾਰਾ ਕੁਝ ਸਾਨੂੰ ਮਿਲਣਾ ਚਾਹੀਦਾ ਜੀ। ਕੁੱਟਮਾਰ ਹੋਈ ਆ, ਉਹਦੀ ਸਾਨੂੰ ਉਹ ਇਨਸਾਫ ਮਿਲਣਾ ਚਾਹੀਦਾ ਜੀ। ਅਤੇ ਜਿਹੜੇ ਸਾਡੇ ਪੈਸੇ ਲੈ ਕੇ ਗਏ ਨੇ, ਉਹ ਸਾਡੇ ਹੋਣੇ ਚਾਹੀਦੇ। ਸਾਡਾ 3 ਤੋਲੇ ਸੋਨਾ ਜੀ, ਰੁਪਈਆ ਰੁਪਈਆ ਕਰਕੇ ਅਸੀਂ ਜੋੜਿਆ ਜੀ।
ਸਰ, ਪੰਡੋਖਰਾ ਦੇ ਵਿੱਚ ਇੱਕ ਲੜਾਈ ਦਾ ਮਾਮਲਾ ਸਾਹਮਣੇ, ਕੀ ਮਸਲਾ?
ਸਰ, ਇਹਨਾਂ ਦੀ ਪਤਾ ਲੱਗਿਆ ਅੱਜ ਬਿਆਨ ਲਿਖਣ ਆਏ ਸੀਗੇ। ਹੁਣ ਬਿਆਨ ਲਿਖ ਕੇ ਜੈਸੀ ਗੱਲ ਸਾਹਮਣੇ ਸੂਰਤ ਆਵੇਗੀ, ਸਾਡੇ ਸਾਹਮਣੇ ਹੋਏਗੀ ਪੜਤਾਲ ਤੋਂ, ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਅਫਸਰ ਵਾਲਿਆਂ ਨੂੰ ਜਾਣੂ ਕੀਤਾ ਜਾਵੇਗਾ।
ਸਰ, ਵੀਡੀਓ ਦੇਖਿਆ ਕਿ ਪਿਸਟਲ ਦਾ ਇਲਜ਼ਾਮ ਲਾ ਰਹੀ ਹੈ।
ਹਾਂ, ਲਾ ਰਹੇ ਨੇ, ਇਹ ਤਾਂ ਹੁਣ ਪੜਤਾਲ ਤੋਂ ਪਤਾ ਲੱਗੇਗਾ ਨਾ ਜਾ ਕੇ। ਪੜਤਾਲ ਕਰਕੇ ਸਾਰੀ ਜੋ ਕਾਰਵਾਈ ਹੋਊਗੀ, ਕਾਰਵਾਈ ਹੋਊਗੀ।
ਤਾਂ ਵੇਖਿਆ ਤੁਸੀਂ ਇਹ ਕਿਵੇਂ ਪੂਰੀ ਘਟਨਾ ਵਾਪਰੀ, ਕਿਵੇਂ ਨੌਜਵਾਨਾਂ ਨੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਸ਼ਰੇਆਮ ਦਿਨ ਦਿਹਾੜੇ ਹੀ ਘਰ 'ਚ ਵੜ ਕੇ ਪਹਿਲੇ ਤਾਂ ਇੱਕ ਤਾਂ ਕਿਡਨੈਪ ਕੀਤਾ, ਕਿਡਨੈਪ ਕਰਨ ਤੋਂ ਬਾਅਦ ਕੁੱਟਮਾਰ ਵੀ ਕੀਤੀ, ਕੁੱਟਮਾਰ ਤੋਂ ਵੀ ਜਦੋਂ ਇਹਨਾਂ ਦਾ ਦਿਲ ਨਹੀਂ ਭਰਿਆ ਤੇ ਸੋਨਾ ਜੋ ਸੀਗਾ, ਪੈਸੇ ਵੀ ਚੋਰੀ ਕਰਕੇ ਲੈ ਗਏ ਤੇ ਉਸ ਤੋਂ ਬਾਅਦ ਸ਼ਰੇਆਮ ਪੂਰਾ ਇਹਨਾਂ ਨੇ ਫਿਲਮੀ ਅੰਦਾਜ਼ ਦੇ ਨਾਲ ਪੂਰੇ ਜਿਹੜੇ ਗੁੰਡਾਗਰਦੀ ਦਿਖਾਈ ਹੈ ਨੌਜਵਾਨਾਂ ਨੇ, ਸਿਰਫ ਇੱਕ ਜ਼ਮੀਨ ਛੋਟੀ ਜਿਹੀ ਇੱਕ ਗਲੀ 'ਚ ਜਿਹੜੀ ਪ੍ਰਾਪਰਟੀ ਹੈਗੀ ਉਸ ਨੂੰ ਲੈ ਕੇ। ਹਾਲਾਂਕਿ ਸਾਫ਼ ਤੌਰ ਤੇ ਬਲਵੀਰ ਰਾਮ ਦਾ ਕਹਿਣਾ ਹੈ ਕਿ ਜੋ ਕੇਸ ਹੈਗਾ ਅਦਾਲਤ 'ਚ ਚੱਲਦਾ ਵੀ ਪਿਆ, ਲੇਕਿਨ ਫਿਰ ਵੀ ਮੇਰੇ ਨਾਲ ਸ਼ਰੇਆਮ ਜੋ ਹੈਗਾ ਗੁੰਡਾਗਰਦੀ ਕੀਤੀ ਹੈ। ਫਿਲਹਾਲ ਹੁਣ ਪੁਲਿਸ ਨੇ ਜੋ ਹੈਗਾ ਮਾਮਲਾ ਦਰਜ ਕਰ ਲਿਆ ਬਲਵੀਰ ਰਾਮ ਦੇ ਬਿਆਨ ਤੇ, ਤੇ ਅੱਗੇ ਦੀ ਜਿਹੜੀ ਕਾਰਵਾਈ ਉਹ ਕਰ ਰਹੀ, ਤੇ ਸਾਫ਼ ਤੌਰ ਤੇ ਕਿਹਾ ਕਿ ਇਸ ਦੇ ਖਿਲਾਫ ਜੋ ਵੀ ਕਾਰਵਾਈ ਹੋਊਗੀ ਉਹ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਅੱਜ ਦੇ Crime Chart 'ਚ ਬਸ ਇੰਨਾ ਹੀ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।